ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਬਣਾਉਣ ਦੇ ਮਕਸਦ ਨੂੰ ਲੈ ਕੇ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਵਿੱਚ ਇੱਕ ਲੱਖ ਤੋਂ ਵੱਧ ਲੋਕ ਮੁਫਤ ਯੋਗਾ ਕਰ ਰਹੇ ਹਨ। ਯੋਗਾ ਰਾਹੀਂ ਲੋਕਾਂ ਦੀਆਂ ਪੁਰਾਣੀਆਂ ਤੋਂ ਪੁਰਾਣੀਆਂ ਸਰੀਰਕ ਬਿਮਾਰੀਆਂ ਤੋਂ ਨਿਜਾਤ ਮਿਲ ਰਹੀ ਹੈ।
ਗੋਡਿਆਂ ਦੀ ਤਕਲੀਫ ਨੂੰ ਹੱਲ ਕਰਨ ਲਈ ਕੋਈ ਨਾ ਕੋਈ ਆਲਟਰਨੇਟ ਲੱਭ ਰਿਹਾ ਸੀ। ਯੋਗਾ ਕਲਾਸ ਦੇ ਵਿੱਚ ਹਰ ਬਿਮਾਰੀ ਦਾ ਇਲਾਜ ਹੈਗਾ। ਪੂਰੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਮੈਨੂੰ।
ਇੱਕ ਸਾਲ ਤੋਂ ਜ਼ਿਆਦਾ ਹੋ ਗਿਆ ਯੋਗਾ ਕਰਦਿਆਂ, ਕਦੀ ਨਾਗਾ ਨਹੀਂ ਪਾਇਆ। ਜਿਸ ਦਿਨ ਤੋਂ ਯੋਗਾ ਸ਼ੁਰੂ ਕੀਤਾ ਜੀ, ਪੇਟ ਵੀ ਘਟ ਗਿਆ, ਕਮਰ ਦਰਦ ਵੀ ਠੀਕ ਹੋ ਗਈ, ਥੋੜੇ ਮੇਰੇ ਹੱਥ ਕੰਬਦੇ ਸੀ, ਹੱਥ ਕੰਬਣੇ ਵੀ ਠੀਕ ਹੋ ਗਏ।
ਜਦੋਂ ਮੈਂ ਸਵੇਰੇ ਪਹਿਲੇ ਉੱਠਦੀ ਸੀਗੀ ਤੇ ਗਰਮ ਪਾਣੀ ਨਾਲ ਪਹਿਲੇ ਸਵੇਰੇ ਉੱਠ ਕੇ ਮੈਂ ਦਵਾਈ ਖਾਂਦੀ, ਤੇ ਹੁਣ ਰਾਤ ਨੂੰ ਸੌਣ ਲੱਗਿਆ ਵੀ ਮੈਂ ਦਵਾਈ ਖਾਂਦੀ ਸੀਗੀ।
ਸੋ ਜਿਹੜਾ ਇਹ ਯੋਗਾ ਹੈ, ਇਹ ਸਾਹਾਂ ਦੀ ਐਕਸਰਸਾਈਜ਼ ਹੈ। ਹੱਸਣਾ ਵੀ ਯੋਗਾ ਹੈ। ਅਸੀਂ ਹੱਸਦੇ ਹੀ ਨਹੀਂ, ਅਸੀਂ ਅੱਜ ਕੱਲ੍ਹ ਹੱਸਣਾ ਹੀ ਭੁੱਲ ਗਏ।
ਹਾਂ, ਯੋਗਾ ਕਰਕੇ ਮੈਂਟਲੀ ਬਹੁਤ ਜ਼ਿਆਦਾ ਵਧੀਆ ਰਹਿੰਦੀ ਹਾਂ। ਮੈਂ ਤੇ ਹੱਸਦੀ ਰਹਿੰਦੀ ਹਾਂ ਸਾਰਾ ਦਿਨ, ਵੈਸੇ ਵੀ ਹੱਸਦੀ ਰਹਿੰਦੀ, ਮੈਂ ਆਪ ਵੀ ਹੱਸਦੀ ਹਾਂ, ਮੈਂ ਸਾਰਿਆਂ ਨੂੰ ਵੀ ਹਸਾਉਂਦੀ ਹਾਂ।
ਪੰਜਾਬ ਸਰਕਾਰ ਦਾ ਧੰਨਵਾਦ ਜਿਹਨੇ ਯੋਗਾ ਸ਼ੁਰੂ ਕੀਤਾ।
ਪੰਜਾਬ ਸਰਕਾਰ ਦੀ ਮੁਫਤ ਸੀਐਮ ਦੀ ਯੋਗਸ਼ਾਲਾ ਦੀ ਲਹਿਰ ਤੰਦਰੁਸਤ ਪੰਜਾਬ ਬਣਾਉਣ ਦੇ ਸੁਪਨੇ ਨੂੰ ਜ਼ਰੂਰ ਪੂਰਾ ਕਰੇਗੀ।